ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ।
ਪਾਣੀ ਨੂੰ ਪੁੱਛਿਆ ਗਿਆ ਸੀ, ਘੰਟਾ ਕੁ ਲੱਗ ਜੂਗਾ ਛੱਡਣ ਦਾ।
ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ।
ਹਾਂ, ਹਜੇ ਛੱਡਿਆ ਨੀ ਪਾਣੀ, ਪਾਈਪਾਂ ਨੀ ਲੋਟ ਹੋਈਆਂ, ਮਾੜਾ ਮੋਟਾ ਹੀ
ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ।
ਹਾਂ, ਪਾਈਪ ਵਧੀਆ ਪਿੱਛੇ ਨਹੀਂ
ਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਨਹੀਂ, ਮੈਂ ਪੁੱਛਿਆ ਸੀ, ਆਂਹਦਾ ਘੰਟਾ ਲੱਗ ਜੂਗਾ। ਬਸ ਘੰਟੇ ਨੂੰ ਫੇਰ ਆਦਾ ਘੰਟੇ ਕਰ ਦਿਆਂਗੇ ਜਦੋਂ ਪਾਣੀ ਛੱਡਿਆ।
ਤੇ ਲਓ ਜੀ, ਪਾਣੀ ਦੀ ਟੈਨਸ਼ਨ ਹੋਈ ਪਈ ਆ, ਸਾਡੇ ਮੰਮੀ ਫੋਨ ਕਰੀ ਜਾਂਦੇ ਭੈਣ ਨੂੰ। ਅਸੀਂ ਪਾਣੀ ਵਾਲੇ ਨੂੰ ਫੋਨ ਕਰਕੇ ਪੁੱਛਿਆ ਸੀ, ਵਾਟਰ ਬਾਕਸ ਵਾਲੇ ਨੂੰ, ਵੀ ਕਦੋਂ ਕੁ ਛੱਡੇਗਾ, ਤੇ ਪਾਣੀ ਕਹਿੰਦਾ ਮੈਂ ਛੱਡੂੰਗਾ ਘੰਟੇ ਕੁ ਤੀਕਰ ਆ ਸੀ, ਅੱਧੇ ਘੰਟੇ ਤੀਕਰ। ਤੇ ਹਜੇ ਤੀਕਰ ਸਾਡੇ ਬਹੁਤ ਔਖਾ ਹੋਇਆ ਪਿਆ ਜੀ ਪਾਣੀ ਦਾ। ਪਾਈਪਾਂ ਹੀ ਫੁੱਟ ਚ, ਕਹਿੰਦੇ ਨਵੀਂ ਪਾਈਪ ਪਾਈ ਸੀ, ਉਹ ਵੀ ਫੁੱਟ ਗਈ। ਬਹੁਤ ਜ਼ਿਆਦਾ ਔਖੇ ਹੋਏ ਪਏ ਆ। ਤੇ ਅੱਜ ਜੀ ਜਸ਼ਨੇ ਦਾ ਆਧਾਰ ਕਾਰਡ ਅਪਡੇਟ ਕਰਾ ਕੇ ਲਿਆਏ ਸੀ, ਮੈਂ ਨਵਾਂ ਸੂਟ ਪਾਇਆ ਆਹ ਵਾਲਾ। ਤੇ ਨਾਲੇ ਅੱਜ ਪੀਰਖਾਨੇ ਜਾਏ, ਨਾਲੇ ਆਧਾਰ ਕਾਰਡ ਅਪਡੇਟ ਕਰਾ ਲਏ। ਤੇ ਅੱਜ ਭਾਈ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਆ। ਤੇ ਤੁਹਾਨੂੰ ਮੈਂ ਬੇਰ ਦਿਖਾਉਣੀ ਆ, ਢੇਰ ਲੱਗਿਆ ਪਿਆ, ਇਹ ਵੀ ਇਕੱਠੇ ਕਰਦੇ ਆ ਹਜੇ। ਤੁਹਾਨੂੰ ਦਿਖਾਵਾਂ ਮੈਂ ਬੈਕ ਕੈਮਰਾ ਕਰਕੇ। ਬੇਰ ਦੇਖੋ ਜੀ, ਖਾ ਲਓ ਭਾਈ ਜੀ ਨੇ ਖਾਣੇ ਐ। ਇਕੱਠੇ ਕਰਦੇ ਆ ਸਾਰੇ ਇਹ। ਦੇਖੋ ਕਿੰਨੇ ਡਿੱਗੇ, ਮੱਧੇ ਵੀ ਨਾ ਜਾਣ। ਢੇਰ ਹੀ ਲੱਗ ਗਿਆ ਢੇਰ। ਉਧਰੋਂ ਇੱਥੇ ਕਣਕ ਚ ਪਏ ਕਿੰਨੇ। ਇਹ ਰਹੇ, ਜੇ ਰਹੇ, ਜੇ ਰਹੇ ਬੇਰ। ਬਾਹਲੇ ਮਿੱਠੇ ਆ ਜੀ ਸਾਡੀ ਬੇਰੀ ਦੇ ਬੇਰ। ਜਿਹੜੀਆਂ ਸਾਡੇ ਇੱਧਰ ਸੜਕ ਤੇ ਬੇਰੀਆਂ, ਇਹਨਾਂ ਦੇ ਤਾਂ ਬੇਰ ਹੈਗੇ ਖੱਟੇ। ਚੁੱਕੀ ਲਈਏ ਦੋ ਚਾਰ। ਤੇ ਜਿਹੜੇ ਸਾਡੀ ਬੇਰੀ ਆ ਨਾ, ਇਹਦੇ ਬੇਰ ਬਹੁਤ ਮਿੱਠੇ ਆ। ਲਓ ਜੀ, ਬਸ ਹੁਣ ਕੁਛ ਕੰਮ ਧੰਦੇ ਕਰਦੇ ਆ ਸ਼ਾਮ ਦੇ। ਤੇ ਦਾਲ ਸਬਜ਼ੀ ਛੋਲੀਆ ਕੱਢ ਰੱਖਿਆ ਆਪਾਂ, ਆਲੂ ਲਿਆਏ ਆਉਂਦੇ ਤੇ ਆਲੂ ਹੈ ਨਹੀਂ ਸੀਗੇ, ਆਲੂ ਪਾਵਾਂਗੇ, ਆਲੂ ਛੋਲੀਆ।
ਚੱਲ ਮੈਂ ਤੈਨੂੰ ਦੱਸ ਦੂੰਗੀ ਚੰਗਾ।
ਤੇ ਬਸ ਮੈਂ ਭਾਂਡੇ ਭੁੰਡੇ ਚੱਕਦੀ ਆ, ਕੱਪੜੇ ਤਾਂ ਮੈਂ ਤੈਅ ਲਾ ਤੇ, ਤੇ ਫਿਰ ਦਾਲ ਸਬਜ਼ੀ ਦਾ ਕਰਦੇ ਆ।
ਚੰਗਾ। ਵੀਡੀਓ ਬਣਾਈ ਜਾਂਦੀ ਹੈ।
ਲਓ ਜੀ, ਹੁਣ ਸਟਾਰਟ ਕਰੀਏ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਢੂਹੀ ਸਿੱਧੀ ਕਰ ਲਈ, ਮੈਂ ਕਿਹਾ ਫਿਰ ਨੀਰੇ ਦਾ ਟਾਈਮ ਹੋ ਜਾਊਗਾ।
ਹੋਰ ਬਸ ਜੀ ਲੱਗਦੇ ਆ ਕੰਮ ਧੰਦੇ। ਤੇ ਜਸ਼ਨ ਦੇ ਡੈਡੀ ਗਏ ਆ ਹਰਾ ਚਾਰਾ ਲੈਣ, ਤੇ ਮੈਂ ਵੀ ਕੱਪੜੇ ਕੁੱਪੜੇ ਤੈਅ ਲਾਇਆ ਹੀ।
ਚੰਗਾ। ਥੱਕ ਜਾਂਦੇ ਆ, ਲੱਤਾਂ ਦੁਖਣ ਲੱਗ ਜਾਂਦੀਆਂ।
ਦੂਰ ਬਾਹਲੀ ਪੈ ਜਾਂਦਾ ਸਾਨੂੰ ਪੀਰਖਾਨਾ ਵੀ। ਫਿਰ ਇਹਦਾ ਵੀ ਜਸ਼ਨ ਦਾ ਵੀ ਅਪਡੇਟ ਕਰਾਉਣਾ ਜ਼ਰੂਰੀ ਸੀਗਾ ਜੀ ਆਧਾਰ ਕਾਰਡ। ਇਹਦਾ ਵਿਚਾਰੇ ਦਾ ਉਦੋਂ ਦਾ ਬਣਾਇਆ ਹੋਇਆ ਜਦੋਂ ਇਹ 4 ਸਾਲ ਦਾ ਸੀਗਾ ਉਦੋਂ,
ਉਹੀ ਚੱਲੀ ਜਾਂਦਾ ਛੇਵੀਂ ਚ, ਸੱਤਵੀਂ ਜਮਾਤ ਕਰ ਲਈ ਇਹਨੇ, ਛੇਵੀਂ।
ਸੱਤਵੀਂ 'ਚ ਹੋ ਜਾਊਗਾ। ਤੇ ਹੁਣ ਮੈਂ ਕਿਹਾ ਫੇਰ ਪਿਛਲੇ ਕਿਹੜੇ ਵੀ ਸਕੂਲ ਵਾਲਿਆਂ ਨੇ ਬਹੁਤ ਆਖਿਆ, ਬਸ ਐਵੇਂ ਘੋਲ ਕਰ ਗਏ। ਤੇ ਐਤਕੀ ਫੇਰ ਸਕੂਲ ਵਾਲੇ ਮੈਂ ਕਿਹਾ ਫੇਰ ਆਖਣਗੇ। ਤੇ ਹੁਣ ਪੱਕਾ ਕੇਰਾਂ ਲੈ ਵੀ ਕਰਵਾ ਲਿਆ ਅਪਡੇਟ, ਤੇ ਹਜੇ ਵੀ ਬਣ ਕੇ ਆਊਗਾ ਕਹਿੰਦੇ 10 ਦਿਨਾਂ ਦੇ ਵਿੱਚ। ਚਲੋ ਮੈਂ ਕਿਹਾ ਫਿਕਰ ਜਾ ਨਿਬੜ ਗਿਆ, ਆ ਜਾਊਗਾ ਉਹਦੇ ਫੜ ਲਿਆਵਾਂਗੇ। ਫੜ ਤਾਂ ਚਲੋ ਜਸ਼ਨ ਦੇ ਡੈਡੀ ਇਕੱਲੇ ਲੈ ਆਉਣਗੇ ਹਨਾ।
ਹੋਰ।
ਅੱਜ ਜਸ਼ਨੇ ਦਾ ਕੰਮ ਸੀਗਾ, ਸਾਨੂੰ ਆਏ ਸੀਗਾ ਵੀ ਹੁਣ ਤਾਂ ਛੁੱਟੀਆਂ ਨਾਲੇ ਵਧੀਆ ਘਰੇ ਆ, ਤੇ ਬਹੁਤ ਔਖਾ ਲੈ ਕੇ ਗਏ ਜੀ ਨਾਲ, ਜਾਂਦਾ ਹੀ ਨਹੀਂ ਹੋਰ।
ਜਾਂਦਾ ਨੀ।
ਤੇ ਬੇਰ ਖਾ ਲਓ ਜੀ ਸਾਰੇ ਜਣੇ।
ਇੰਨੇ ਪੱਤੇ ਡਿੱਗੇ ਆ ਜੀ ਅੱਜ ਹਵਾ ਨਾਲ।
ਇਹ ਤਾਂ ਬਾਹਲੇ ਨੇਰੀਆਂ, ਇਹਨਾਂ ਨੂੰ ਤੜਕੇ ਬੱਠਲ ਸੁੱਟਣੇ ਪੈਣਗੇ।
ਤੇ ਹੋਰ ਬੱਠਲਾਂ ਦੇ ਬੱਠਲ ਪੱਤਿਆਂ ਦੇ ਹੋ ਜਾਂਦੇ ਆ। ਤੁਹਾਨੂੰ ਪੱਤੇ ਦਿਖਾਵਾਂ, ਦੇਖੋ।
ਨਾ ਪੁਰਾਣੇ ਜਾਮਣਾ ਸਿੱਟ ਦੇਣਗੀਆਂ, ਨਵੇਂ ਕੱਢੀ ਆਉਂਦੀਆਂ।
ਨਵੇਂ ਪੱਤੇ ਨਿਕਲੇ।
ਸਾਰੇ ਸਿੱਟਣਗੀਆਂ ਪੁਰਾਣੇ ਆ ਜਿਹੜੇ।
ਮਾੜੀ ਮੋਟੀ ਹਵਾ ਦਾ ਤਾਂ ਕੋਈ ਨਹੀਂ, ਜ਼ਿਆਦੇ ਹਵਾ ਦਾ ਤਾਂ ਬੂਰ ਸਾਰਾ ਡਿੱਗ ਪਊਗਾ ਜਾਮਣਾ ਦਾ।
ਹਾਂ, ਜ਼ਿਆਦੇ ਆ। ਰੱਬ ਮੂਹਰੇ ਕਿਹੜਾ ਜ਼ੋਰ ਆ ਫਿਰ ਆਪਣਾ।
ਐਂ ਤਾਂ ਹੈ, ਜ਼ੋਰ ਤਾਂ ਨਹੀਂ ਹੈਗਾ ਪਰ
ਜਿੱਥੇ ਰੱਖੂਗਾ ਉੱਥੇ ਰਹਿਣਾ ਪਊਗਾ।
ਹੋਰ। ਲਓ ਜੀ, ਬਸ ਕੰਮ ਧੰਦੇ ਕਰਦੇ ਆ ਸਟਾਰਟ। ਤੇ ਬਸ ਉੱਥੇ ਬਸ ਵੀਡੀਓ ਬਣੀ ਨਹੀਂ ਜੀ, ਭੱਜੇ ਭੱਜੇ ਗਏ, ਤੁਹਾਨੂੰ ਪਤਾ ਸਾਰਾ ਕੰਮ ਕਰਕੇ ਤੇ ਭੱਜੇ ਆਏ ਦਵਾ ਦਵ। ਇੰਨੇ ਬੇਰ ਡਿੱਗੇ ਪਏ ਆ ਮੰਮੀ, ਲਿਫਾਫਾ ਭਰ ਜੇ, ਲਿਫਾਫਾ ਭਰ ਜੇ ਇੰਨੇ ਡਿੱਗੇ।
ਉਹ ਫਿਰ ਹਵਾ ਨਾਲ ਗਏ ਅੱਜ। ਅੱਜ ਫਿਰ ਆਪਾਂ ਹੈ ਨਹੀਂ ਸੀ, ਨਹੀਂ ਤੇ ਜਾ ਚੱਕ ਖਾ ਲੈਂਦੇ। ਆਪਾਂ ਤਾਂ ਬਣਾ ਢੇਰ ਹੀ ਲੱਗਣਗੇ।
ਸਹੀ ਹੈ। ਚਲੋ ਜੀ, ਕਰ ਲਈਏ ਕੰਮ ਧੰਦਾ।
ਉਹ ਅੱਜ ਸ਼ਨੀਵਾਰ ਨੂੰ ਜਵਾਕਾਂ ਨੂੰ ਐਤਵਾਰ।
ਲਓ ਜੀ, ਸਬਜ਼ੀ ਮੈਂ ਧਰ ਰੱਖੀ ਆ, ਉਹ ਦੇਖੋ ਬਣੀ ਜਾਂਦੀ। ਬਸ ਧਾਰਾਂ ਕੱਢ ਕੇ ਲਿਆਉਣੇ, ਕਿਉਂਕਿ ਤੜਕੇ ਸੰਦਿਆਂ ਦੀਆਂ ਧਾਰਾਂ ਕੱਢੀਆਂ। ਤੜਕੇ ਉੱਠ 5 ਵਜੇ ਉੱਠ ਖੜੀ ਸੀ ਮੈਂ। ਮੈਨੂੰ ਜਦੋਂ ਅਲਾਰਮ ਵੱਜਿਆ, 5 ਵਜੇ ਤੇ ਲਾ ਰੱਖਿਆ ਫੋਨ ਦਾ ਅਲਾਰਮ, ਫਿਰ ਮੈਂ ਉਹਦੀ ਉੱਠ ਖੜੀ ਤੇ ਤੜਕੇ ਬਸ 5:30 ਕੱਢ ਲਈਆਂ ਸੀਗੀਆਂ ਧਾਰਾਂ, ਚਾਹ ਚੂ ਪੀ ਕੇ। ਤੇ ਬਸ ਹੁਣ ਕੱਢ ਕੇ ਲਿਆਉਣੇ ਧਾਰਾਂ। ਦੇਖਦੀ ਹਾਂ ਮੈਂ ਥੋੜ੍ਹਾ ਹੋਰ ਪਾਣੀ ਪਾ ਦਿੰਦੀ ਹਾਂ, ਫਿਰ ਆਪੇ ਬਣੀ ਜਾਊਗੀ। ਤੇ ਫਿਰ ਧਾਰਾਂ ਕੱਢ ਲਿਆਈਏ। ਟਾਈਮ ਅੱਜ 6 ਤੋਂ 6 ਤਾਂ ਵੈਸੇ ਵੱਜ ਹੀ ਗਏ, 6 ਵੱਜਣ 'ਚ ਕਿਹੜਾ ਗੋਡੇ ਰਹਿ ਗਏ।
ਅੱਜ ਬੈਠੀ।
ਕੋਈ ਨਹੀਂ। ਲਓ ਜੀ, ਬਸ ਫਿਰ ਧਾਰਾਂ ਧੂਰਾਂ ਕੱਢ ਕੇ ਮੰਮੀ ਪਾਣੀ ਪਿਆ ਦੇਣਗੇ ਤੇ ਫਿਰ ਮੈਂ ਇੱਧਰ ਆਟਾ ਕੋਟਾ ਗੁੰਨ ਲੂੰ, ਦੁੱਧ ਵਾ ਸਾਂਭ ਲੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੂਜੀ ਵਾਰ ਅੱਜ ਮੰਮੀ ਅੱਜ ਕਦੇ ਕਦੇ ਮੰਮੀ ਕੇਰਾ ਵੀ ਨਹੀਂ ਟੱਕਰਦੇ ਤੁਹਾਨੂੰ, ਅੱਜ ਦੂਜੀ ਵਾਰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਹੋਰ ਅੱਜ ਟਾਈਮ ਲੱਗ ਗਿਆ।
ਅੱਜ ਨਿੱਕੀ ਜੱਸੂ ਵਾਂਗੂ ਜਿੰਨੇ ਵਾਰੀ ਵੀਡੀਓ ਬਣਾਉਂਦੀ ਆ, ਉਹਨੇ ਵਾਰੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ। ਲਓ ਜੀ, ਬਸ ਜੀ ਕੱਢ ਕੇ ਲਿਆਉਣੀ ਆ ਧਾਰਾਂ। ਤੇ ਬੇਰ ਦਿਖਾਵਾਂ ਜਸ਼ਨ ਦੇ ਆਪਣੇ।
ਵਾਧੂ ਪਏ ਆ।
ਹਾਂ, ਟਰਾਲੀ 'ਚ ਬੇਰ ਦੇਖੋ ਤੁਸੀਂ, ਇੱਥੇ ਰੱਖ।
ਨਾ ਦੇਸੀ ਬੇਰ ਆ।
ਟਰੈਕਟਰ ਚੱਕਿਆ ਗਿਆ, ਇੰਨਾ ਭਾਰ ਹੈ। ਟਰਾਲੀ ਭਰੀ ਹੈ ਦੇਸੀ ਬੇਰਾਂ ਦੀ। ਬੇਰ ਬਹੁਤ ਹੈ।
ਪਿੰਡਾਂ ਨੂੰ ਜੀ ਨਹੀਂ ਕਰਦਾ ਹੁਣ ਦੇਸੀ ਬੇਰ।
ਹੁਣ ਤਾਂ ਹੈ ਹੀ ਨਹੀਂ ਮੰਮੀ, ਬਿਰਲੇ ਹੀ ਰਹਿ ਗਏ ਬਸ।
ਪਿੰਡੂ ਇਹਦੇ ਵਿੱਚ ਡਾਹਣੀਆਂ ਚ ਵਾਧੂ ਖੜੇ ਹਰੇ ਅੱਡੇ ਅੱਡੇ।
ਹੂੰ
ਨਿਗਾਹ ਲਾ ਕੇ ਦੇਖ, ਹਰੇ ਖੜੇ ਆ।
ਹੂੰ ਇਹ 'ਚ ਹੋਰ ਪਾਣੀ ਪਾ ਦਿੰਦੇ ਆ, ਫਿਰ ਧਾਰਾਂ ਕੱਢ ਕੇ ਲਿਆਉਣੇ।
ਹੁਣ ਪਰ ਨਾ ਖਾਣ ਦਾ ਮਠਾਸ ਜਿਹਾ ਹੈ ਨਹੀਂ।
ਜੀ ਨਹੀਂ ਕਰਦਾ ਉਹ ਵੀ ਨਹੀਂ, ਤੇ ਉਹ ਵੀ ਇੰਨੇ ਮਿੱਠੇ ਜਿਹੇ ਹੈ ਨਹੀਂਗੇ।
ਹੈ ਹੀ ਨਹੀਂ ਹੁਣ, ਬਸ ਰੁੱਤ ਗਈ।
ਲਓ ਜੀ, ਧਾਰਾਂ ਕੱਢ ਲਈਏ।
ਤੇ ਆ।
ਬਸ ਫਿਰ ਕੰਮ ਕਰਕੇ ਤੇ ਮੁੜ ਕੇ ਨਹਾ ਨੂਹ ਲਗੇ। ਹੋਰ ਹੀ ਹੋਇਆ ਪਿਆ ਮੰਮੀ ਚਿਪਚਿਪਾ ਜਿਹਾ ਪਿੰਡਾ ਹਨਾ।
ਨਾ।
ਇੱਕ ਊਂ ਵੀ ਨੇਰੀ ਜੀ ਚੱਲੀ ਗਈ ਬੱਲੀ। ਆਪਣੇ ਪਿੰਡ 'ਚ ਤਾਂ ਇੰਨਾ ਜਮਾ ਹੀ ਨਹੀਂ ਪਤਾ ਲੱਗਦਾ ਜੀ ਨੇਰੀ ਨੂਰੀ ਦਾ।
ਹੋਰ ਰੇਤਾ ਸੀ ਜਾਂਦਾ।
ਤੇ ਹਾਂ, ਆਪਣੇ ਜਦੋਂ ਉਰੇ ਆਪਣੇ ਢਾਣੀ ਨੂੰ ਸੜਕ ਜੀ ਤੇ ਅਸੀਂ ਆਉਣ ਲੱਗੇ ਤੇ ਆਏ ਆਉਣ ਭਾਈ ਰੇਤਾ ਉੱਡੇ।
ਜਦੋਂ ਪਿੰਡੋਂ ਬਾਹਰ ਜੇ ਨਿਕਲ ਗਏ ਉਦੋਂ ਬਰੋਲੇ ਆਉਣ। ਨਾ ਵੀਡੀਓ ਬਲਾਕ ਚ ਬਾਹਲਾ ਹੀ ਸੀ ਹਨੇਰੀ।
ਹਾਂ।
ਪਰ ਇਹ ਪਿਛਲੇ ਪਾਸੇ ਗਏ ਆ ਜਦੋਂ।
ਹਾਂ ਹਾਂ, ਉੱਥੇ ਪੱਤੇ ਬਰੋਲਾ ਜਾਇਆ।
ਉੱਥੇ ਬਾਹਲਾ ਬਰੋਲਾ ਜਿਹਾ ਆਇਆ ਗਲੀ ਗਲੀ।
ਚਲੋ ਜੀ, ਧਾਰਾਂ ਕੱਢ ਲਈਏ ਆਪਾਂ, ਫਿਰ ਆਪਾਂ ਦੁੱਧ ਬਾਅਦ ਸਾਂਭਾਂਗੇ। ਜਸ਼ਨ ਆਪਣਾ ਪਿੰਡ ਵਗ ਗਿਆ। ਹੁਣ ਜਵਾਕਾਂ ਨੂੰ ਛੁੱਟੀਆਂ ਕਾਹਦੀਆਂ ਜੀ, ਖੇਡਣ ਦਾ ਹੀ ਲਾਹਾ ਰਹਿੰਦਾ। ਤੇ ਬਾਕੀ ਜੀ ਪਲੀਜ਼ ਜਿਹੜੇ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਜੇਕਰ ਵੀਡੀਓ ਵਧੀਆ ਲੱਗਦੀ ਹੈ। ਕੋਈ ਧੱਕਾ ਨਹੀਂਗਾ, ਜੇ ਨਹੀਂ ਵਧੀਆ ਲੱਗਦੀ ਨਾ ਕਰਿਆ ਕਰੋ, ਕਿ ਨਹੀਂ ਮੰਮੀ?
ਹਾਂ, ਫਿਰ ਵੀ ਵਧੀਆ ਲੱਗਦੀ ਆ ਤਾਂ ਕਮੈਂਟ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਹੋਰ
ਨਹੀਂ ਚੰਗੀ ਲੱਗਦੀ ਤਾਂ ਭਾਈ ਤੁਹਾਡੀ ਮਰਜ਼ੀ, ਸਾਡਾ ਕਿਹੜਾ ਜ਼ੋਰ ਆ।
ਸਹੀ ਗੱਲ, ਆਪਾਂ ਫਿਰ ਕਿਹੜਾ ਅਗਲੇ ਨੂੰ ਤੁਹਾਨੂੰ ਧੱਕਾ ਥੋੜੀ ਹੈ ਤੁਹਾਡੇ ਨਾਲ, ਜਾਂ ਅਸੀਂ ਆਖੇ ਵੀ ਹਾਂ ਭਾਈ ਕਰੋ ਹੀ ਕਰੋ, ਹਨਾ।
ਹਾਂ,
ਸਹੀ ਹੈ, ਵਧੀਆ ਲੱਗਦੀ ਹੈ ਤਾਂ ਕਰ ਲਿਆ।
ਮੈਨੂੰ ਤਾਂ ਕਰਨਾ ਨਹੀਂ ਆਉਂਦਾ, ਮੈਂ ਤਾਂ ਹਰੇਕ ਨੂੰ ਕਰ ਦਿਆ ਕਰਨਾ, ਵੇਹਨੀ ਆ ਵੀਡੀਓ ਵਾਧੂ ਵੇਹਨੀ।
ਇਹ ਐ ਹੁੰਦਾ ਮੰਮੀ, ਜਿਹਦਾ ਕੋਈ ਆਪਾਂ ਨੂੰ ਵਧੀਆ ਲੱਗਦਾ ਵੀ ਜਿਹਦਾ ਕੋਈ ਸੁਭਾਅ ਵਧੀਆ ਜਾਂ ਕੋਈ ਵੀਡੀਓ ਵਧੀਆ ਲੱਗਦੀ ਹੈ ਅਗਲੇ ਦੀ, ਹਨਾ, ਵੀ ਅਗਲੇ ਦਾ ਕੰਮ ਧੰਦੇ ਕਰਦੇ ਵਧੀਆ ਲੱਗ,
ਮੈਂ ਤਾਂ ਦੱਬ ਦਿਆ ਕਰਾਂ ਬਟਨ।
ਉਹਦਾ ਹੀ ਅਗਲਾ ਵੀ ਐਂ ਦੇਖਣ 'ਚ ਵੀ ਬੰਦੇ ਨੂੰ ਵਧੀਆ ਲੱਗੇ ਵੀ ਹਾਂ ਭਾਈ ਦੇਖੀ ਉਹਨਾਂ ਦਾ ਬਲੌਗ ਪਾਇਆ।
ਹੁਣ ਦੇਖੀ ਜਾਂਦੇ, ਹੁਣ ਜਿਹੜੀ ਵਧੀਆ ਲੱਗਦੀ ਆ ਉਹਨੂੰ ਕਰਦੀ ਆ ਅਗਲਾ।
ਹਾਂ ਸਹੀ ਆ ਇਹ ਤਾਂ। ਚਲੋ ਜੀ ਧਾਰਾਂ ਕੱਢ ਲਈਏ, ਐਵੇਂ ਵੀਡੀਓ ਲੰਮੀ ਹੋ ਜੂਗੀ ਫਿਰ। ਲਓ ਜੀ ਸਬਜ਼ੀ ਆਪਣੀ ਬਣ ਗਈ ਭਾਈ, ਟਾਈਮ ਹੋ ਗਿਆ 6:15-20 ਮਿੰਟ ਹੋ ਗਏ ਤੇ ਦੁੱਧ ਗਰਮ ਧਰਿਆ, ਦੁੱਧ ਰੱਖਿਆ ਇੱਧਰ ਆਪਾਂ ਤੇ ਬਸ ਗੁੰਨਣ ਲੱਗ ਗਈ ਮੈਂ ਆਟਾ। ਮੰਮੀ ਨੇ ਪਸ਼ੂਆਂ ਨੂੰ ਪਾਣੀ ਪਿਆਤਾ, ਕੰਮ ਧੰਦਾ ਬਸ ਨਿਬੜਿਆ ਵਰਗੀ ਹੈ। ਬਸ ਹੌਲੀ ਹੌਲੀ ਹੁਣ ਦਿਨਾਂ ਦਾ ਫਰਕ ਪੈ ਜਾਊਗਾ।
ਛੋਟੇ ਹੋਣ ਲੱਗ ਜਾਣਗੇ।
ਦਿਨ ਵੱਡੇ ਰਾਤਾਂ ਛੋਟੀਆਂ। ਤੂੰ ਤਾਂ ਹੁਣੇ ਇੱਦਾਂ ਲੇਟ ਉੱਠਦਾ ਪੁੱਤ, 9 ਵਜੇ। ਅੱਜ ਤਾਂ ਸੁਨੇਹਾ ਉੱਠ ਖੜਾ ਸੀ ਨਾ 8 ਵਜੇ, ਆ 7 ਹੀ।
ਨਾ ਬਦਨਾਮ ਕਰਦੇ ਹੋ ਤੁਸੀਂ ਮੈਨੂੰ।
ਫਿਰ ਆਇਆ ਐਂ ਕਰਿਆ ਕਰੋ ਮੰਮੀ, ਥੋੜਾ ਜਿਹਾ ਸਕੂਲ ਜਾਣ ਲੱਗ ਜਦੋਂ ਲੱਗ ਗਏ ਨਾ ਉਦੋਂ ਕਰਿਆ ਕਰਨਗੇ, ਮੰਮੀ 10 2 ਮਿੰਟ, ਮੰਮੀ ਬਸ 2 ਮਿੰਟ। ਫਿਰ ਮੰਮੀ ਫਿਰ ਆਖਿਆ ਕਰੂਗਾ ਉੱਠ ਕੇ, ਮੰਮੀ ਰਾਤ ਤਾਂ ਮੈਨੂੰ ਨੀਂਦ ਹੀ ਨਹੀਂ ਆਈ। ਸਾਡਾ ਜਸ਼ਨ ਆ ਜੀ, ਸਾਰੇ ਜਵਾਕ ਹੀ ਐਂ ਕਰਦੇ, ਆਪਦੇ ਵੀ ਦਿਨ ਯਾਦ ਆਉਂਦੇ ਆ, ਆਪ ਵੀ ਜਦੋਂ ਸਕੂਲ ਜਾਂਦੇ ਆ ਹੀ ਕਰਦੇ।
ਛੁੱਟੀਆਂ ਹੋਣ।
ਛੁੱਟੀਆਂ ਦੀ ਤਾਂ ਮੌਜ ਹੀ ਹੈ। ਤੁਹਾਡਾ ਰਿਜ਼ਲਟ ਚੇਂਜ ਕਰਤਾ ਜਿਸੇ
ਪਤਾ ਹੈ ਕੱਲ ਨੂੰ ਆ, ਪਤਾ ਨਹੀਂ ਪਰਸੋਂ।
ਪਰਸੋਂ ਆਊਗਾ ਤੇ ਡੈਡੀ ਵਾਲੇ ਫੋਨ ਤੇ ਆਇਆ ਹੋਊਗਾ ਮੈਸੇਜ, ਗਰੁੱਪ 'ਚ ਪਾਇਆ ਹੋਊਗਾ ਸਕੂਲ ਵਾਲਿਆਂ ਨੇ ਨਾ।
ਹਮ।
ਖੇੜਿਆ ਆ? ਕਿਹਦੇ ਨਾਲ ਖੇਡ ਕੇ ਆਇਆ? ਪ੍ਰੀਤ ਹੋਣੀ ਆ ਨਾ ਕਿ ਕੋਈ ਸੰਚਾਰ ਬੇਲੀ ਕੋਲ ਗਿਆ ਸੀ?
ਜੋ ਪਾਪਾ ਕਰਦਾ ਉਹੀ ਮੈਂ ਕਰਕੇ ਆਇਆ।
ਠੀਕ।
ਲਓ ਜੀ, ਦੁੱਧ ਵਾ ਸਾਂਭਦਾ, ਅੱਜ ਨਾ ਥੋੜ੍ਹੇ ਜਿਹੇ ਲੇਟ ਹੋ ਗਏ। ਬਸ ਜਦੋਂ ਬਹਿ ਜਾਂਦੇ ਆ, ਗੱਲੀਂ ਪੈ ਜਾਂਦੇ ਆ ਨਾ ਸਾਰੇ, ਫਿਰ ਉਦੋਂ ਮਾੜਾ ਮਾੜੇ ਨਾ ਕੰਮ ਲੇਟ ਹੋ ਜਾਂਦੇ ਆ। ਕਦੇ ਕੋਈ ਕਿਸੇ ਦੀ ਗੱਲ ਛੇੜ ਲੈਂਦੇ ਆ, ਕਦੇ ਕਣਕ ਦੀ ਗੱਲ ਛੇੜ ਲੈਂਦੇ ਆ, ਕਦੇ ਮੱਕੀ ਦੀ ਗੱਲ ਛੇੜ ਲੈਂਦੇ ਆ, ਫਲਾਨੀ ਬੀਜਾਂਗੇ, ਕਦੇ ਮੂੰਗੀ ਦੀ ਛੇੜ ਲੈਂਦੇ ਆ ਵੀ ਆਹ ਮੂੰਗੀ ਬੀਜਾਂਗੇ, ਬਸ ਲੇਟ ਹੋ ਜਾਂਦੇ ਆ। ਹੈਗਾ ਜਿੰਮੀ ਤੇ ਸ਼ੇਰੂ?
ਪਤਾ ਨਹੀਂ।
ਬੱਠਲ ਕਿੱਧਰ ਗਿਆ ਉਹਨਾਂ ਦਾ?
ਬਾਹਰ ਪਿਆ।
ਜਿੰਮੀ, ਆ ਸ਼ੇਰੂ, ਸ਼ੇਰੂ, ਪਤਾ ਨਹੀਂ ਕਿੱਧਰ ਗਏ ਆ। ਪਤਾ ਨਹੀਂ ਕਿੱਧਰ ਗਏ ਆ।
ਇੱਥੇ ਹੀ ਹੋਣਗੇ।
ਇੱਧਰ ਵੀ ਪਾਸੇ। ਲਓ ਜੀ ਨਾ, ਇੱਕ ਭੈਣ ਦਾ ਕਮੈਂਟ ਆਇਆ ਸੀਗਾ। ਇੱਧਰ ਆ ਜਾ, ਇੱਥੇ ਨਾ ਚਾਨਣ ਜਿਹਾ ਬੰਨ੍ਹਿਆ ਜਾਂਦਾ, ਹਨੇਰਾ ਜਿਹਾ ਪੈਂਦਾ। ਠੀਕ ਆ ਜੀ, ਕਾਫੀ ਜ਼ਿਆਦਾ ਹਨੇਰਾ ਹੋ ਗਿਆ, 7 ਵੱਜ ਗਿਆ, ਵੱਜ ਗਏ, ਵੱਜ ਗਿਆ। ਅੱਜ ਵੀਡੀਓ ਤੁਹਾਡੇ ਤੱਕ ਥੋੜੀ ਜਿਹੀ ਲੇਟ ਆਊਗੀ, ਕਿਉਂਕਿ ਬਸ ਅੱਜ ਆਪਾਂ ਲੇਟ ਹੋ ਗਏ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ, ਮੇਰੇ ਨਾਂ ਨਹੀਂ ਯਾਦ। ਭੈਣ ਕਹਿੰਦੀ ਸੀ, ਕਹਿੰਦੀ ਜੀ ਦੀਦੀ ਤੁਹਾਡਾ ਦੁੱਧ ਵਾਲਾ ਪਤੀਲਾ ਜਿਹੜਾ ਕਹਿੰਦੀ ਬਹੁਤ ਸੋਹਣਾ ਹੁੰਦਾ, ਵੀ ਐਂ ਵਧੀਆ ਚਮਕਦਾ ਹੁੰਦਾ, ਤੇ ਤੁਸੀਂ ਕਿਵੇਂ ਮਾਂਜਦੇ ਹੋ? ਬਸ ਜੀ, ਹੈਂ?
ਕਿਹੜਾ?
ਦੁੱਧ ਵਾਲਾ ਪਤੀਲਾ, ਆਹ ਆਪਣੀ ਪਤੀਲੀ, ਆਪਾਂ ਪਤੀਲੀ ਆਂਹਦੇ ਇਹਨੂੰ। ਤੇ ਇਹ ਜੀ ਮੈਂ ਰੇਤੇ ਨਾਲ ਮਾਂਜਦੀ ਹੁੰਦੀ ਆ ਡੇਲੀ। ਇਸ ਵੇਲੇ ਸ਼ਾਮ ਨੂੰ ਆਪਾਂ ਜਿਹੜਾ ਦੁੱਧ ਗਰਮ ਕਰਦੇ ਆ ਇਹਦੇ ਵਿੱਚ, ਤੇ ਰੇਤੇ ਨਾਲ ਹੀ ਮਾਂਜਦੀ ਹੁੰਦੀ ਆ ਮੈਂ, ਤੇ ਬਹੁਤ ਸੋਹਣਾ ਨਿਕਲਿਆ ਹੁੰਦਾ। ਤੇ ਬਾਕੀ ਜੀ ਨਾ ਇੱਕ ਵੀਰਾ ਗਾ ਵੀ ਜਸ਼ਨ ਦੇ ਡੈਡੀ ਦਾ ਲਿਹਾਜੀ ਆ, ਤੇ ਉਹਦਾ ਨਾਂ ਹੈਗਾ ਖੇਤਾ, ਖੇਤਾ ਸਿੰਘ ਆ ਵੀਰੇ ਦਾ ਨਾਂ, ਤੇ ਪਿੰਡ ਵੀਰੇ ਦਾ ਸੰਗਰੀਏ ਕੋਲੇ ਪਿੰਡ ਆ, ਤੇ ਪਿੰਡ ਦਾ ਨਾਂ ਨਹੀਂ ਸਾਨੂੰ ਐਵੇਂ ਆਖੇ ਪਤਾ। ਤੇ ਬਾਕੀ ਉਹ ਵੀਰੇ ਨੂੰ ਜ਼ਰੂਰ ਆਖਾਂਗੇ ਵੀ ਵੀਰੇ ਆਪਦੇ ਪਿੰਡ ਦਾ ਨਾਂ ਜ਼ਰੂਰ ਦੱਸੀਂ, ਜੇਕਰ ਤੂੰ ਸਾਡੀ ਵੀਡੀਓ ਦੇਖੇਗਾ।
ਹੈਂ?
ਤੇ ਤੁਸੀਂ ਨਾ ਵੀ ਉਹ ਵੀਰੇ ਨੇ ਵਿਚਾਰੇ ਨੇ ਬਹੁਤ ਜ਼ਿਆਦਾ ਹੈਲਪ ਕਰੀ ਆ, ਵੀ ਕਹਿੰਦਾ ਮੈਨੂੰ ਜੋ ਕੋਈ ਵੀ ਟੱਕਰਦਾ ਮੇਰਾ ਲਿਹਾਜੀ ਜਾਂ ਹੋਰ ਵੀ ਸਾਡੇ ਪਰਿਵਾਰ ਚੋਂ, ਮੈਂ ਸਾਰਿਆਂ ਨੂੰ ਕਹਿ ਦਿੰਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਉਹਨਾਂ ਦੇ ਨੂੰ। ਤੇ ਵੀਰੇ ਦਾ ਬਹੁਤ ਬਹੁਤ ਧੰਨਵਾਦ ਜੀ, ਹਨਾ। ਤੇ ਵੀਰੇ ਨੇ ਵਿਚਾਰੇ ਨੇ ਬਹੁਤ ਜ਼ਿਆਦਾ ਸਪੋਰਟ ਕਰੀ ਆ, ਵੀ ਜਿੰਨਾ ਜਿੰਨਾ ਵਿਚਾਰੇ ਤੋਂ ਹੋ ਸਕਿਆ ਉਨੀ ਜ਼ਿਆਦਾ ਸਪੋਰਟ ਕਰੀ ਆ ਵੀਰੇ ਨੇ। ਤੇ ਬਾਕੀ ਵੀਰੇ ਮੈਂ ਐਂ ਕਹਿਣਾ ਚਾਹੁੰਦੀ ਆ ਵੀ ਤੁਸੀਂ ਨਾ ਆਪਦਾ ਪਿੰਡ ਜ਼ਰੂਰ ਦੱਸਿਓ ਵੀ ਤੁਹਾਡਾ ਪਿੰਡ ਕਿਹੜਾ ਗਾ। ਤੇ ਬਾਕੀ ਜੀ ਸ਼ੇਰੂ ਦੁੱਧ ਪੀ ਲਾ, ਜਿੰਮੀ ਪੀਜੂ ਸਾਰਾ।
ਬਾਜਾ ਸ਼ੁਰੂ।
ਚਲੋ, ਇਹਨੇ ਲੱਸੀ ਪੀ ਲਈ ਸੀ ਡੈਡੀ ਸਾਰੀ। ਚਲੋ ਜੀ, ਇਸ ਦੇ ਨਾਲ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।